ਅਦਾਲਤ ਦੇ ਵਿੱਚ ਇੱਕ ਬਹੁਤ ਵੱਡੇ ਕੇਸ ਦਾ ਫੈਸਲਾ ਸੁਣਾਇਆ ਜਾ ਰਿਹਾ ਹੁੰਦਾ, ਉਦੋਂ ਹੀ ਅਦਾਲਤ ਦੇ ਬਾਹਰ ਇੱਕ ਕੁੜੀ ਜਿਹਦੀ ਉਮਰ 16-17 ਸਾਲ ਦੀ ਆ, ਉਹ ਆ ਕੇ ਕਹਿੰਦੀ ਆ ਕਿ ਜੱਜ ਸਾਹਿਬ ਰੁਕੋ, ਹਜੇ ਇਹ ਫੈਸਲਾ ਨਹੀਂ ਸੁਣਾਉਣਾ, ਪਹਿਲਾਂ ਮੇਰੀ ਗੱਲ ਸੁਣੋ। ਜਿਹੜੇ ਉੱਥੇ ਸਿਕਿਉਰਿਟੀ ਗਾਰਡ ਹੁੰਦੇ ਆ ਉਹਨੂੰ ਰੋਕਣ ਦੀ ਕੋਸ਼ਿਸ਼ ਕਰਦੇ ਆ, ਪਰ ਜੱਜ ਇਸ਼ਾਰਾ ਕਰਦਾ ਕਿ ਇਹਨੂੰ ਆਉਣ ਦਿਓ। ਤੇ ਫਿਰ ਉਹ ਕੁੜੀ ਜੱਜ ਨੂੰ ਆ ਕੇ ਅਜਿਹੀ ਗੱਲ ਕਹਿੰਦੀ ਆ ਕਿ ਜੱਜ ਉਸ ਫੈਸਲੇ ਤੇ ਉੱਥੇ ਹੀ ਰੋਕ ਲਾ ਦਿੰਦਾ। ਕੌਣ ਸੀ ਉਹ ਕੁੜੀ ਤੇ ਉਹਨੇ ਜੱਜ ਨੂੰ ਅਜਿਹੀ ਕੀ ਗੱਲ ਕਹੀ ਕਿ ਜੱਜ ਨੂੰ ਫੈਸਲੇ ਤੇ ਰੋਕ ਲਾਉਣੀ ਪਈ? ਇਸ ਕਹਾਣੀ ਬਾਰੇ ਆਪਾਂ ਅੱਗੇ ਗੱਲਬਾਤ ਕਰਾਂਗੇ। ਸਰਬਜੀਤ ਸਿੰਘ ਦੀ ਪਤਨੀ ਦੀ ਮੌਤ ਹੁੰਦੀ ਆ ਤਾਂ ਸਰਬਜੀਤ ਦੀ ਧੀ 5 ਸਾਲ ਦੀ ਹੁੰਦੀ ਆ। ਸਰਬਜੀਤ ਆਪਣੀ ਧੀ ਨੂੰ ਮਾਂ ਤੇ ਪਿਓ ਦੋਨਾਂ ਵਾਲਾ ਪਿਆਰ ਦਿੰਦਾ। ਸਰਬਜੀਤ ਦੇ ਮਿੱਤਰ, ਦੋਸਤ ਤੇ ਰਿਸ਼ਤੇਦਾਰ ਉਹਨੂੰ ਕਹਿੰਦੇ ਆ ਵੀ ਤੇਰੀ ਧੀ ਇਕੱਲੀ ਆ ਹਨਾ, ਤੂੰ ਕੰਮ ਤੇ ਜਾਣਾ ਹੁੰਦਾ, ਤੂੰ ਨੌਕਰੀ ਕਰਦਾ ਤੇ ਤੈਥੋਂ ਆਪਣੀ ਕੁੜੀ ਪਾਲੀ ਨਹੀਂ ਜਾਣੀ, ਤੈਨੂੰ ਵਿਆਹ ਕਰਾਉਣਾ ਚਾਹੀਦਾ। ਪਰ ਸਰਬਜੀਤ ਨੂੰ ਹੁੰਦਾ ਸੀ ਵੀ ਜੇ ਮੈਂ ਦੂਜਾ ਵਿਆਹ ਕਰਾਇਆ ਮੈਨੂੰ ਸ਼ਾਇਦ ਪਤਨੀ ਮਿਲ ਜੂ, ਪਰ ਮੇਰੀ ਧੀ ਨੂੰ ਮਾਂ ਨਹੀਂ ਮਿਲਣੀ। ਇਸ ਲਈ ਉਹ ਫੈਸਲਾ ਕਰਦਾ ਵੀ ਮੈਂ ਕਦੇ ਵੀ ਵਿਆਹ ਨਹੀਂ ਕਰਾਊਂ। ਜਿਹੜਾ ਵੀ ਕੋਈ ਰਿਸ਼ਤੇਦਾਰ ਜਾਂ ਦੋਸਤ ਉਹਨੂੰ ਕਹਿੰਦਾ ਤਾਂ ਉਹ ਆਪਦਾ ਫੈਸਲਾ ਦੱਸ ਦਿੰਦਾ। ਇਸ ਕਰਕੇ ਰਿਸ਼ਤੇਦਾਰ ਤੇ ਮਿੱਤਰ ਆ ਜਿਹੜੇ ਉਹ ਕਹਿਣਾ ਛੱਡ ਦਿੰਦੇ ਆ ਤੇ ਉਹਦੀਆਂ ਭਾਵਨਾਵਾਂ ਨੂੰ ਸਮਝਦੇ ਆ। ਹੁਣ ਸਰਬਜੀਤ ਆਪਣੀ ਬੇਟੀ ਕੁਲਜੀਤ ਨੂੰ ਬਹੁਤ ਵਧੀਆ ਤਰੀਕੇ ਨਾਲ ਪਾਲਦਾ। ਕੁਲਜੀਤ ਵੱਡੀ ਹੁੰਦੀ ਆ ਤੇ ਉਹ ਪਲੱਸ 2 ਕਰ ਲੈਂਦੀ ਆ। ਪਲੱਸ 2 ਕਰਨ ਤੋਂ ਬਾਅਦ ਉਹ ਅੱਗੇ ਇੱਕ ਵਧੀਆ ਕਾਲਜ ਦੇ ਵਿੱਚ ਦਾਖਲਾ ਲੈਣਾ ਚਾਹੁੰਦੀ ਹੁੰਦੀ ਆ, ਕਿਉਂਕਿ ਉਹ ਇੰਜੀਨੀਅਰਿੰਗ ਕਰਨਾ ਚਾਹੁੰਦੀ ਆ ਤੇ ਇੰਜੀਨੀਅਰਿੰਗ ਦੀ ਜਿਹੜੀ ਪੜ੍ਹਾਈ ਆ ਉਹ 'ਤੇ ਕਾਫੀ ਪੈਸਾ ਲੱਗਣਾ ਹੁੰਦਾ। ਪਰ ਸਰਬਜੀਤ ਕੋਲ ਆਪਣੀ ਕੋਈ ਜ਼ਮੀਨ ਜਾਇਦਾਦ ਨਹੀਂ ਸੀ, ਬਸ ਉਹ ਬੈਂਕ ਦੇ ਵਿੱਚ ਨੌਕਰੀ ਕਰਦਾ ਸੀ ਤੇ ਨੌਕਰੀ ਦੀ ਜਿਹੜੀ ਉਹਦੀ ਕੰਟਰੈਕਟ 'ਤੇ ਸੀ, ਰੈਗੂਲਰ ਨਹੀਂ ਸੀ ਉਹ। ਇਸ ਕਰਕੇ ਉਹਦਾ ਕੋਈ ਬਹੁਤੇ ਭੱਤੇ ਪੁੱਤੇ ਨਹੀਂ ਮਿਲਦੇ ਸੀ, ਬਸ ਉੱਕਣ ਪੁੱਕੀ ਉਹਨੂੰ ਤਨਖਾਹ ਮਿਲਦੀ ਸੀ। ਹੁਣ ਸਰਬਜੀਤ ਸੋਚਦਾ ਵੀ ਧੀ ਨੂੰ ਮੈਂ ਚਾਵਾਂ ਲਾਡਾਂ ਨਾਲ ਪਾਲਿਆ, ਧੀ ਮੇਰੀ ਪੜ੍ਹਾਈ ਦੇ ਵਿੱਚ ਹੁਸ਼ਿਆਰ ਵੀ ਆ, ਤੇ ਹੁਣ ਮੈਂ ਆਪਦੀ ਧੀ ਲਈ ਪੈਸੇ ਦਾ ਬੰਦੋਬਸਤ ਕਿਵੇਂ ਕਰਾਂ? ਉਹ ਬੈਂਕ ਦੇ ਵਿੱਚ ਮੈਨੇਜਰ ਨਾਲ ਗੱਲ ਕਰਦਾ ਤਾਂ ਮੈਨੇਜਰ ਨੂੰ ਕਹਿੰਦਾ ਕਿ ਦੇਖ, ਮੈਂ ਤੇਰੀਆਂ ਭਾਵਨਾਵਾਂ ਨੂੰ ਸਮਝਦਾ, ਪਰ ਕਾਨੂੰਨ ਕਾਇਦੇ ਵੀ ਕੋਈ ਚੀਜ਼ ਹੁੰਦੀ ਆ, ਹਰੇਕ ਥਾਂ ਭਾਵਨਾਵਾਂ ਕੰਮ ਨਹੀਂ ਆਉਂਦੀਆਂ, ਮੈਂ ਤੈਨੂੰ ਕਰਜ਼ਾ ਨਹੀਂ ਦੇ ਸਕਦਾ। ਉਹ ਕਹਿੰਦਾ ਵੀ ਮੈਂ ਇਸ ਬੈਂਕ ਦਾ EMPLOYEE ਆ ਹਨਾ, ਕਰਮਚਾਰੀ ਆ। ਉਹ ਕਹਿੰਦਾ ਵੀ ਮੈਂ ਮੰਨਦਾ, ਪਰ ਤੂੰ ਕੰਟਰੈਕਟ 'ਤੇ ਆ, ਤੂੰ ਰੈਗੂਲਰ ਕਰਮਚਾਰੀ ਨਹੀਂ ਹੈਗਾ, ਤੇਰੀ ਤਨਖਾਹ ਇੰਨੀ ਨਹੀਂ ਹੈਗੀ ਕਿ ਤੈਨੂੰ ਇੰਨਾ ਲੋਨ ਦਿੱਤਾ ਜਾ ਸਕੇ। ਤੂੰ 40 ਲੱਖ ਦੀ ਮੰਗ ਕਰਦਾ, 40 ਲੱਖ ਕੀ, ਤੈਨੂੰ 5 ਲੱਖ ਦਾ ਲੋਨ ਵੀ ਨਹੀਂ ਮਿਲਦਾ। ਤੇਰੀ ਤਨਖਾਹ ਦੇ ਅਨੁਸਾਰ ਤੈਨੂੰ ਸਿਰਫ 3 ਲੱਖ ਦਾ ਲੋਨ ਮਿਲ ਸਕਦਾ। ਇਹ ਗੱਲ ਸਰਬਜੀਤ ਨੂੰ ਅੰਦਰੇ ਅੰਦਰ ਤੋੜ ਦਿੰਦੀ ਆ ਤੇ ਉਹ ਆਪਣੇ ਇੱਕ ਦੋਸਤ ਕੋਲ ਗੱਲ ਕਰਦਾ। ਉਹਦਾ ਉਹ ਦੋਸਤ ਉਸੇ ਬੈਂਕ ਦੇ ਵਿੱਚ ਕੰਮ ਕਰਦਾ ਹੁੰਦਾ ਤੇ ਉਹ ਰੈਗੂਲਰ ਪੋਸਟ ਤੇ ਹੁੰਦਾ। ਜੇ ਉਹ ਦੋਸਤ ਜਿਹੜੇ ਬਚਪਨ ਦੇ ਵਿੱਚ ਇਕੱਠੇ ਪੜ੍ਹੇ, ਪਰ ਦੋਨਾਂ ਦੇ ਘਰ ਦੇ ਹਾਲਾਤ ਵੱਖਰੇ ਵੱਖਰੇ ਸੀ। ਉਹ ਆਪਣੇ ਦੋਸਤ ਗੁਰਨਾਮ ਨੂੰ ਕਹਿੰਦਾ ਕਿ ਗੁਰਨਾਮ, ਦੇਖ, ਮੇਰਾ ਸੁਪਨਾ ਕਿ ਮੇਰੀ ਧੀ ਇੰਜੀਨੀਅਰਿੰਗ ਕਰੇ ਤੇ ਮੇਰੀ ਧੀ ਦਾ ਵੀ ਇਹੀ ਸੁਪਨਾ, ਉਹਦੇ ਲਈ ਮੈਨੂੰ ਪੈਸੇ ਦੀ ਲੋੜ ਆ। ਯਾਰ, ਮੈਂ ਬੈਂਕ ਮੈਨੇਜਰ ਨਾਲ ਗੱਲ ਕੀਤੀ ਪਰ ਲੋਨ ਪਾਸ ਨਹੀਂ ਹੁੰਦਾ। ਤਾਂ ਗੁਰਨਾਮ ਕਹਿੰਦਾ ਕਿ ਕੋਈ ਗੱਲ ਨਹੀਂ, ਤੂੰ ਹੌਸਲਾ ਨਾ ਛੱਡ, ਤੂੰ ਹੋਰ ਵੇਖ ਲੈ ਕਿਤੇ ਟਰਾਈ ਕਰਕੇ, ਜਿਹੜਾ ਤੇਰਾ ਘਰ ਘੋਰਾ ਉਹ 'ਤੇ ਦੇਖ ਲੈ ਲੋਨ ਲੈ ਕੇ। ਇੱਥੇ ਸਰਬਜੀਤ ਨੂੰ ਇਹ ਉਮੀਦ ਸੀ ਵੀ ਗੁਰਨਾਮ ਸ਼ਾਇਦ ਮੇਰੀ ਮਦਦ ਕਰੇ, ਪਰ ਗੁਰਨਾਮ ਨੇ ਪੱਲਾ ਝਾੜ ਲਿਆ ਤੇ ਸਰਬਜੀਤ ਨੂੰ ਇਹ ਪਤਾ ਵੀ ਲੱਗ ਗਿਆ ਵੀ ਜਿਹੜੇ ਹਿਸਾਬ ਨਾਲ ਮੇਰੇ ਕੋਲ ਪੈਸਾ ਹੈਗਾ, ਮੇਰੀ ਕਮਾਈ ਆ, ਵੀ ਸਾਰੇ ਮੈਥੋਂ ਐਂ ਨੱਕ ਮੋੜਨਗੇ। ਉਹ ਆਪਣੀ ਧੀ ਨੂੰ ਸਮਝਾਉਂਦਾ ਕਿ ਦੇਖ ਪੁੱਤ, ਮੈਂ ਤੇਰੀ ਪੜ੍ਹਾਈ ਅੱਗੇ ਜਾਰੀ ਰੱਖਣਾ ਚਾਹੁੰਦਾ, ਪਰ ਜਿਹੜਾ ਕੁਝ ਤੂੰ ਕਰਨਾ ਚਾਹੁੰਦੀ ਆ ਉਹ ਨਹੀਂ ਤੂੰ ਕਰ ਸਕਦੀ। ਤੂੰ ਸਿੰਪਲ BA ਕਰ ਲਾ, ਅੱਗੇ ਜਾ ਕੇ ਤੂੰ ਕੋਈ ਛੋਟਾ ਕੋਰਸ ਕਰ ਲਈ। ਮੈਨੂੰ ਪਤਾ ਤੂੰ ਬਹੁਤ ਹੁਸ਼ਿਆਰ ਆ, ਤੂੰ ਬਹੁਤ ਕਾਬਲ ਆ, ਪਰ ਇਹਦੇ ਲਈ ਪੈਸਾ ਵੀ ਜ਼ਰੂਰੀ ਆ। ਤਾਂ ਚਲੋ ਉਹਦੀ ਧੀ ਆ, ਉਹ ਕਹਿੰਦੀ ਕਿ ਕੋਈ ਗੱਲ ਨਹੀਂ ਪਾਪਾ, ਮੈਂ ਤੁਹਾਡੀ ਹਾਲਤ ਨੂੰ ਸਮਝਦੀ ਆ। ਚਲੋ ਉਹ ਆਪਦੀ ਕੁੜੀ ਨੂੰ ਸਿੰਪਲ BA ਕਰਨ ਲਾ ਦਿੰਦਾ, ਇੱਕ ਕਾਲਜ ਦੇ ਵਿੱਚ ਦਾਖਲਾ ਜਿਹੜਾ ਉਹਨੂੰ ਦਵਾ ਦਿੰਦਾ। ਚਲੋ ਇਸੇ ਤਰ੍ਹਾਂ ਜ਼ਿੰਦਗੀ ਲੰਘਦੀ ਹੈ ਤੇ ਇੱਕ ਦਿਨ ਸਰਬਜੀਤ ਇੱਕ ਅਖਬਾਰ ਦੀ ਖਬਰ ਪੜ੍ਹਦਾ। ਉਸ ਖਬਰ ਦੇ ਵਿੱਚ ਨਾ ਇੱਕ ਜੱਜ ਦੇ ਐਕਸੀਡੈਂਟ ਹੋਣ ਦੀ ਖਬਰ ਸੀ ਕਿ ਇੱਕ ਹਾਈ ਕੋਰਟ ਦਾ ਬਹੁਤ ਵੱਡਾ ਜੱਜ, ਉਹਨੂੰ ਕੋਈ ਹਿੱਟ ਕਰ ਗਿਆ, ਗੱਡੀ ਉਹਦੇ ਵਿੱਚ ਮਾਰ ਗਿਆ। ਗੱਡੀ ਕਾਲੇ ਰੰਗ ਦੀ ਸਕੋਰਪੀਓ ਹੁੰਦੀ ਆ ਤੇ ਵੀ ਉਹਦਾ ਪਤਾ ਨਹੀਂ ਲੱਗਿਆ, ਉਹ ਭੱਜ ਗਿਆ। ਜੱਜ ਦੀ ਲੱਤ ਆ ਜਿਹੜੀ ਉਹ ਬੁਰੀ ਤਰ੍ਹਾਂ ਨਾਲ ਟੁੱਟ ਜਾਂਦੀ ਆ। ਉਸ ਤੋਂ ਬਾਅਦ ਚਲੋ ਇਹ ਸਮਾਂ ਲੰਘਦਾ ਜਾਂਦਾ ਤੇ ਇੱਕ ਦਿਨ ਜਦੋਂ ਗੁਰਨਾਮ ਸਿੰਘ ਬੈਂਕ ਡਿਊਟੀ ਤੇ ਆਉਂਦਾ ਤਾਂ ਉਹ ਕਾਲੇ ਰੰਗ ਦੀ ਸਕੋਰਪੀਓ ਤੇ ਆਉਂਦਾ ਤੇ ਜਿਹੜਾ ਸਰਬਜੀਤ ਆ ਉਹ ਵੇਖਦਾ ਵੀ ਇਹ ਸਕੋਰਪੀਓ ਮੈਂ ਕਿਤੇ ਵੇਖੀ ਲੱਗਦੀ ਆ ਤੇ ਉਹ ਸੋਚਦਾ ਵੀ ਗੁਰਨਾਮ ਅੱਜ ਤੱਕ ਤਾਂ ਇਹ ਸਕੋਰਪੀਓ ਲੈ ਕੇ ਨਹੀਂ ਆਇਆ। ਤੇ ਉਹ ਗੁਰਨਾਮ ਨੂੰ ਕਹਿੰਦਾ, ਗੁਰਨਾਮ ਸਿਆਂ ਵਧਾਈਆਂ ਬਈ, ਤੂੰ ਤਾਂ ਨਵੀਂ ਗੱਡੀ ਲੈ ਲਈ ਯਾਰ, ਕਾਲੀ ਸਕੋਰਪੀਓ ਲੈ ਲਈ ਤੇ ਤੂੰ ਦੱਸਿਆ ਵੀ ਨਹੀਂ। ਉਹ ਕਹਿੰਦਾ ਬਸ ਯਾਰ, ਗੱਡੀ ਨਾ ਮੈਂ ਨਵੀਂ ਨਵੀਂ ਲਈ ਸੀ ਤੇ ਮੇਰਾ ਕੋਈ ਦੋਸਤ ਲੈ ਗਿਆ ਸੀਗਾ ਤੇ ਉਸ ਤੋਂ ਬਾਅਦ ਕਹਿੰਦਾ ਕਿ ਉਹਨੇ ਮੋੜੀ ਨਹੀਂ ਕਿੰਨਾ ਸਮਾਂ, ਤੇ ਇਹਨੂੰ ਹੋ ਗਿਆ ਤਕਰੀਬਨ 6-7 ਮਹੀਨੇ ਹੋ ਗਏ ਲਈ ਨੂੰ। ਤਾਂ ਉਹ ਕਹਿੰਦਾ ਵੀ ਯਾਰ ਇਹ ਗੱਡੀ, ਇਹੀ ਨੰਬਰ ਮੈਂ ਕਿਤੇ ਦੇਖਿਆ ਲੱਗਦਾ ਵੀ ਇਹ ਗੱਡੀ, ਪਰ ਮੇਰੇ ਯਾਦ ਨਹੀਂ ਆ ਰਹੀ। ਇਹ ਗੱਲ ਸੁਣ ਕੇ ਗੁਰਨਾਮ ਸਿੰਘ ਉਹਦੇ ਵੱਲ ਟੇਢਾ ਟੇਢਾ ਝਾਕਦਾ ਤੇ ਉਹਨੂੰ ਕਹਿੰਦਾ ਵੀ ਮੈਂ ਤਾਂ ਇਹ ਗੱਡੀ ਹਜੇ ਤੱਕ ਕੱਢੀ ਨਹੀਂ, ਤੂੰ ਕਿੱਥੇ ਵੇਖ ਲਈ? ਕਹਿੰਦਾ ਉਹੀ ਤਾਂ ਮੈਂ ਸੋਚ ਰਿਹਾ। ਚਲੋ ਇਸ ਤਰ੍ਹਾਂ ਗੱਲਾਂ ਬਾਤਾਂ ਹੁੰਦੀਆਂ ਤੇ ਸਰਬਜੀਤ ਘਰੇ ਆ ਜਾਂਦਾ। ਜਦੋਂ ਸਰਬਜੀਤ ਘਰੇ ਆਉਂਦਾ ਤਾਂ ਉਹਦੇ ਇੱਕਦਮ ਦਿਮਾਗ 'ਚ ਗੱਲ ਆਉਂਦੀ ਆ ਵੀ ਜਿਹੜੀ ਕਾਲੀ ਸਕਾਰਪੀਓ ਗੁਰਨਾਮ ਲੈ ਕੇ ਆਇਆ ਉਹ ਉਹੀ ਸਕੋਰਪੀਓ ਆ ਜਿਹਦੀ ਅਖਬਾਰ ਤੇ ਫੋਟੋ ਲੱਗੀ ਸੀ, ਜਿਹਦੇ ਤੇ ਲਿਖਿਆ ਹੋਇਆ ਸੀ ਵੀ ਜੇ ਇਹ ਗੱਡੀ ਕਿਸੇ ਨੇ ਵੇਖੀ ਹੋਵੇ ਵੀ ਇਸ ਬੰਦੇ ਨੇ ਇੱਕ ਜੱਜ ਦੇ ਮਾਰਿਆ, ਜੱਜ ਦੇ ਵਿੱਚ ਇਹ ਗੱਡੀ ਮਾਰੀ ਆ ਤੇ ਉਹਦਾ ਬਹੁਤ ਬੁਰਾ ਐਕਸੀਡੈਂਟ ਹੋਇਆ।
ਤੇ ਅਗਲੇ ਦਿਨ ਜਾ ਕੇ ਉਹ ਗੁਰਨਾਮ ਕੋਲ ਉਵੇਂ ਗੱਲ ਕਰ ਦਿੰਦਾ। ਉਹਨੂੰ ਕਹਿੰਦਾ, ਗੁਰਨਾਮ, ਮੇਰੇ ਯਾਦ ਆ ਗਿਆ ਮੈਂ ਤੇਰੀ ਗੱਡੀ ਕਿੱਥੇ ਵੇਖੀ ਸੀ। ਯਾਰ, ਤੇਰੀ ਗੱਡੀ ਦੀ ਤਾਂ 6 ਮਹੀਨੇ ਪਹਿਲਾਂ ਅਖਬਾਰ ਦੇ ਵਿੱਚ ਫੋਟੋ ਆਈ ਸੀ ਵੀ ਇਹ ਕਿਸੇ ਜੱਜ ਦੇ ਵਿੱਚ ਵੱਜੀ ਆ। ਇਹ ਗੱਲ ਸੁਣ ਕੇ ਗੁਰਨਾਮ ਆ ਜਿਹੜਾ ਘਬਰਾ ਜਾਂਦਾ, ਕਹਿੰਦਾ ਮੈਂ ਤੈਨੂੰ ਦੱਸਿਆ ਤਾਂ ਸੀਗਾ ਵੀ ਮੇਰਾ ਦੋਸਤ ਲੈ ਕੇ ਗਿਆ, ਪਰ ਕਹਿੰਦਾ ਮੈਨੂੰ ਨਹੀਂ ਪਤਾ ਇਹੋ ਜਿਹੀ ਗੱਲ। ਮੇਰੇ ਦੋਸਤ ਨੇ ਕਹਿੰਦਾ ਕਿੰਨਾ ਟਾਈਮ ਰੱਖੀ ਰੱਖੀ ਤੇ ਹੁਣ ਮੋੜੀ ਆ ਉਹਨੇ। ਤਾਂ ਚਲੋ ਉਹ ਕਹਿੰਦਾ ਵੀ ਫਿਰ ਵੀ ਤੂੰ ਬਚ ਕੇ ਰਹੀਂ, ਵੀ ਕੋਈ ਪਤਾ ਨਹੀਂ ਹੁੰਦਾ ਹਨਾ, ਵੀ ਗੱਡੀ ਤਾਂ ਤੇਰੀ ਆ ਨਾ, ਜੇ ਕੋਈ ਇਹੋ ਜਿਹੀ ਗੱਲ ਹੋਈ ਤੂੰ ਪਤਾ ਕਰ। ਸਰਬਜੀਤ ਨੇ ਇਹ ਗੱਲ ਆਪਣੇ ਦੋਸਤ ਦੀ ਭਲਾਈ ਲਈ ਆਖੀ ਸੀ, ਪਰ ਗੁਰਨਾਮ ਸਿੰਘ ਦੇ ਮਨ ਦੇ ਵਿੱਚ ਇਹ ਗੱਲ ਆ ਜਾਂਦੀ ਆ ਵੀ ਕਿਤੇ ਨਾ ਕਿਤੇ ਸਰਬਜੀਤ ਨੂੰ ਇਸ ਗੱਲ ਦਾ ਰਾਜ ਪਤਾ ਲੱਗ ਗਿਆ ਵੀ ਇਹ ਮੇਰੇ ਲਈ ਕੋਈ ਖਤਰੇ ਦੀ ਘੰਟੀ ਨਾ ਬਣ ਜੇ। ਉਹ ਕੀ ਕਰਦਾ, ਉਹ ਨਾ ਉਹਦੇ ਮਨ ਦੇ ਵਿੱਚ ਸਰਬਜੀਤ ਦੇ ਪ੍ਰਤੀ ਕਿਤੇ ਨਾ ਕਿਤੇ ਖੋਟ ਹੁੰਦਾ। ਉਹ ਸੋਚਦਾ ਵੀ ਸਰਬਜੀਤ ਪਿਛਲੇ ਦਿਨੀਂ 40 ਲੱਖ ਰੁਪਏ ਦੀ ਗੱਲ ਕਰਦਾ ਤੇ ਥੋੜ੍ਹੇ ਦਿਨਾਂ ਬਾਅਦ ਜਿਹੜੀ ਬੈਂਕ ਦੀ ਕੈਸ਼ ਵੈਨ ਜਾ ਰਹੀ ਹੁੰਦੀ ਆ, ਉਹਦੇ ਵਿੱਚੋਂ 30 ਲੱਖ ਰੁਪਈਆ ਗਾਇਬ ਹੋ ਜਾਂਦਾ, ਮਤਲਬ ਚੋਰੀ ਹੋ ਜਾਂਦੀ ਆ, ਬਹੁਤ ਵੱਡੀ ਡਕੈਤੀ ਹੁੰਦੀ ਆ। ਤੇ ਉਹ ਡਕੈਤੀ ਤੋਂ ਬਾਅਦ ਪੁਲਿਸ ਆ ਜਿਹੜੀ ਉਹ ਬੁਲਾਈ ਜਾਂਦੀ ਆ ਤੇ ਜਦੋਂ ਇਹ ਗੱਲ ਆਉਂਦੀ ਆ ਵੀ ਬੈਂਕ ਦੇ ਵਿੱਚ ਹਨਾ ਕੈਸ਼ ਆ ਜਿਹੜਾ ਜਾਂਦਾ ਹੀ ਰਹਿੰਦਾ, ਵੀ ਡਕੈਤੀ ਕਿਵੇਂ ਹੋਈ, ਤੇ ਉਹ ਕੈਸ਼ ਜਿਹੜਾ ਲੈ ਕੇ ਜਾ ਰਿਹਾ ਸੀ ਉਹ ਕੋਈ ਹੋਰ ਨਹੀਂ, ਸਰਬਜੀਤ ਲੈ ਕੇ ਜਾ ਰਿਹਾ ਸੀ। ਸਰਬਜੀਤ ਨੂੰ ਤਾਂ ਇਸ ਗੱਲ ਦਾ ਪਤਾ ਵੀ ਨਹੀਂ ਸੀ। ਜਦੋਂ ਹੁਣ ਆ ਕੇ ਉਹਨੂੰ ਹਨਾ ਬੰਦਿਆਂ ਨੇ ਘੇਰ ਲਿਆ ਤੇ ਕੈਸ਼ ਲੁੱਟ ਕੇ ਲੈ ਗਏ, ਉਹਨੇ ਤਾਂ ਉਵੇਂ ਸਾਰਾ ਕੁਝ ਦੱਸਿਆ, ਪੁਲਿਸ ਮੁਲਾਜ਼ਮ ਬੁਲਾ ਲਏ, ਬੈਂਕ ਮੈਨੇਜਰ ਨੂੰ ਵੀ ਦੱਸਿਆ। ਪਰ ਇੱਥੇ ਗੁਰਨਾਮ ਸਿੰਘ ਆ ਜਿਹੜਾ ਉਹ ਪੁਲਿਸ ਨੂੰ ਇਹ ਬਿਆਨ ਦਿੰਦਾ ਵੀ ਸਰਬਜੀਤ ਸਿੰਘ ਪਿਛਲੇ ਦਿਨੀਂ 30-40 ਲੱਖ ਦੇ ਲੋਨ ਦੀ ਗੱਲ ਕਰਦਾ ਸੀ ਤੇ ਬੈਂਕ ਨੇ ਉਹਦਾ ਲੋਨ ਪਾਸ ਨਹੀਂ ਕੀਤਾ ਸੀ। ਉਹ ਆਪਣੀ ਕੁੜੀ ਨੂੰ ਇੰਜੀਨੀਅਰਿੰਗ ਕਰਾਉਣਾ ਚਾਹੁੰਦਾ ਸੀ ਤੇ ਮੈਨੂੰ ਪੂਰਾ ਸ਼ੱਕ ਆ ਵੀ ਇਸੇ ਨੇ ਹੀ ਗਬਨ ਕੀਤਾ, ਇਸੇ ਨੇ ਹੀ ਲੁੱਟਮਾਰ ਕਰਵਾਈ ਆ। ਗੁਰਨਾਮ ਸਿੰਘ ਦੇ ਬਿਆਨਾਂ ਤੇ ਸਰਬਜੀਤ ਸਿੰਘ ਨੂੰ ਗ੍ਰਿਫਤਾਰ ਕੀਤਾ ਜਾਂਦਾ। ਸਰਬਜੀਤ ਲੱਖ ਕਹਿੰਦਾ ਕਿ ਮੈਂ ਬੇਕਸੂਰ ਆ, ਮੈਂ ਬੇਕਸੂਰ ਆ, ਪਰ ਕੋਈ ਵੀ ਹਨਾ ਮੁਲਜ਼ਮ ਜਦੋਂ ਉਹਨੂੰ ਫੜਿਆ ਜਾਂਦਾ ਤਾਂ ਉਹ ਬੇਕਸੂਰ ਹੀ ਕਹਿੰਦਾ ਹੁੰਦਾ। ਹੁਣ ਉਹਦੀ ਸੁਣਵਾਈ ਕਿਹਨੇ ਕਰਨੀ ਸੀ? ਚਲੋ ਇਸ ਮਾਮਲੇ ਦੀ ਜਾਂਚ ਸ਼ੁਰੂ ਹੋ ਜਾਂਦੀ ਆ ਤੇ 6 ਮਹੀਨੇ ਇਹ ਕੇਸ ਆ ਜਿਹੜਾ ਚੱਲਦਾ ਰਹਿੰਦਾ। 6 ਮਹੀਨਿਆਂ ਦੇ ਵਿੱਚ ਸਰਬਜੀਤ ਆਪਣੇ ਆਪ ਨੂੰ ਬੇਗੁਨਾਹ ਸਾਬਤ ਨਹੀਂ ਕਰ ਸਕਿਆ। ਜਦੋਂ ਵੀ ਉਹਦੀ ਧੀ ਉਹਨੂੰ ਜੇਲ੍ਹ ਦੇ ਵਿੱਚ ਮਿਲਣ ਜਾਂਦੀ, ਉਹ ਬੜੀ ਦੁਖੀ ਹੁੰਦੀ ਤੇ ਉਹ ਕਹਿੰਦੀ, ਪਾਪਾ, ਕੋਈ ਮੈਨੂੰ ਇਹੋ ਜਿਹਾ ਸੁਰਾਗ ਦੱਸੋ, ਕੋਈ ਇਹੋ ਜਿਹੀ ਗੱਲ ਦੱਸੋ ਜਿਹਦੇ ਕਰਕੇ ਤੁਹਾਨੂੰ ਇਹ ਪਤਾ ਲੱਗੇ ਵੀ ਮੈਂ ਇਹ ਸਾਬਤ ਕਰ ਸਕਾਂ ਅਦਾਲਤ ਦੇ ਵਿੱਚ ਵੀ ਤੁਸੀਂ ਬੇਗੁਨਾਹ ਹੋ। ਉਹ ਕਹਿੰਦਾ ਵੀ ਧੀਏ, ਹੁਣ ਵੈਨ ਮੈਂ ਲੈ ਕੇ ਜਾ ਰਿਹਾ ਸੀ, ਵੈਨ ਲੁੱਟੀ ਗਈ, ਲੁਟੇਰੇ ਫੜੇ ਨਹੀਂ ਗਏ, ਹੁਣ ਗੱਲ ਤਾਂ ਮੇਰੇ ਤੇ ਆਉਣੀ ਆ ਨਾ। ਹੁਣ ਜਦੋਂ ਮੈਂ ਲੁਟੇਰਿਆਂ ਦੀ ਪਹਿਚਾਣ ਨਹੀਂ ਕਰ ਪਾ ਰਿਹਾ ਵੀ ਮੈਂ ਤਾਂ ਬੁਰੀ ਤਰ੍ਹਾਂ ਫਸ ਗਿਆ। ਉਹ ਕਹਿੰਦੀ ਵੀ ਨਹੀਂ ਪਾਪਾ, ਇਸ ਗੱਲ ਪਿੱਛੇ ਕੋਈ ਨਾ ਕੋਈ ਰਾਜ ਜ਼ਰੂਰ ਹੋਊਗਾ।
ਚਲੋ, ਕੇਸ ਆ ਜਿਹੜਾ ਅਦਾਲਤ ਦੇ ਵਿੱਚ ਜਦੋਂ ਚੱਲਦਾ ਤਾਂ ਅਦਾਲਤ ਦੇ ਵਿੱਚ ਪੇਸ਼ੀਆਂ ਪੈਂਦੀਆਂ ਨੇਗੀਆਂ। ਗੁਰਨਾਮ ਸਿੰਘ ਆ ਜਿਹੜਾ, ਉਹ ਸਰਬਜੀਤ ਦੇ ਵਿਰੁੱਧ ਗਵਾਹੀ ਦਿੰਦਾ। ਸਰਬਜੀਤ ਨੂੰ ਇਸ ਗੱਲ ਦਾ ਬੜਾ ਦੁੱਖ ਹੁੰਦਾ ਵੀ ਭਾਵੇਂ ਕਿ ਇਹ ਚਲੋ ਵਧੀਆ ਘਰੋਂ ਆ, ਪਰ ਫਿਰ ਵੀ ਅਸੀਂ ਦੋਸਤ ਰਹੇ ਆ, ਵੀ ਇਹਨੇ ਮੇਰੇ ਨਾਲ ਕਿਹੜੀ ਗੱਲ ਦਾ ਬੈਰ ਕੱਢਿਆ ਹਨਾ, ਜਿਹੜਾ ਇਹ ਮੇਰੇ ਵਿਰੁੱਧ ਗਵਾਹੀ ਦਿੰਦਾ, ਵੀ ਇਹ ਮੇਰੇ ਵਿਰੁੱਧ ਕਿਉਂ ਹੋ ਗਿਆ। ਉਹਦੇ ਮਨ 'ਚ ਇਹ ਗੱਲ ਤਾਂ ਹੁੰਦੀ ਆ, ਪਰ ਉਹ ਸਮਝ ਨਹੀਂ ਸਕਦਾ। ਤਾਂ ਚਲੋ ਇਹ ਸਮਾਂ ਜਿਹੜਾ ਗੁਜ਼ਰਦਾ, ਥੋੜ੍ਹੇ ਜਿਹੇ ਦਿਨਾਂ ਬਾਅਦ ਤਰੀਕ ਪੈਂਦੀ ਆ ਤੇ ਇਸ ਕੇਸ ਦੇ ਚੱਲਦੇ ਚੱਲਦੇ ਉਸ ਕੋਰਟ ਦਾ ਜੱਜ ਆ ਜਿਹੜਾ ਬਦਲ ਜਾਂਦਾ। ਉਹ ਜਿਹੜਾ ਨਵਾਂ ਜੱਜ ਆਉਂਦਾ, ਉਹਦੀ ਲੱਤ 'ਤੇ ਨਾ ਬਹੁਤ ਭੈੜੀ ਸੱਟ ਵੱਜੀ ਹੁੰਦੀ ਹੈ ਤੇ ਉਹ ਵੀਲ ਚੇਅਰ 'ਤੇ ਹੁੰਦਾ। ਜਦੋਂ ਕੋਰਟ ਦੀ ਕਾਰਵਾਈ ਸ਼ੁਰੂ ਹੁੰਦੀ ਆ, ਵੀਲ ਚੇਅਰ 'ਤੇ ਜੱਜ ਨੂੰ ਲਿਆਂਦਾ ਜਾਂਦਾ, ਅਪਾਹਿਜ ਜੱਜ ਹੁੰਦਾ ਉਹ। ਇਹ ਗੱਲ ਆ ਜਿਹੜੀ ਉਹ ਸਰਬਜੀਤ ਨੋਟ ਰੱਖਦਾ ਵੀ ਪਹਿਲਾਂ ਜੱਜ ਹੋਰ ਸੀ, ਹੁਣ ਜਿਹੜਾ ਇਹ ਜੱਜ ਹੈਗਾ ਵੀ ਇਹ ਹੈਂਡੀਕੈਪਟ ਆ, ਮਤਲਬ ਅਪਾਹਿਜ ਆ। ਪਰ ਉਹਦੇ ਦਿਮਾਗ ਦੇ ਵਿੱਚ ਇਹ ਗੱਲ ਚੱਲਦੀ ਆ ਵੀ ਇਸ ਜੱਜ ਨੂੰ ਕਿਤੇ ਦੇਖਿਆ ਲੱਗਦਾ। ਫਿਰ ਉਹਨੂੰ ਲੱਗਦਾ ਵੀ ਕਈ ਵਾਰੀ ਨਾ ਸਾਡਾ ਦਿਮਾਗ ਆ ਜਿਹੜਾ, ਜਦੋਂ ਅਸੀਂ ਕਿਸੇ ਔਖ 'ਚ ਹੁੰਦੇ ਆ, ਵੀ ਉਦੋਂ ਸਾਨੂੰ ਇਹੀ ਲੱਗਦਾ ਹੁੰਦਾ ਵੀ ਜਿਹਨੇ ਸਾਡੇ ਕੇਸ ਦਾ ਫੈਸਲਾ ਕਰਨਾ ਵੀ ਸ਼ਾਇਦ ਇਹਨੂੰ ਮੈਂ ਕਿਤੇ ਦੇਖਿਆ, ਵੀ ਮੈਂ ਜੱਜ ਨੂੰ ਕਿੱਥੇ ਵੇਖ ਲਿਆ ਹੋਊ। ਉਹ ਜੱਜ ਦੇ ਸਾਹਮਣੇ ਆਪਣੇ ਆਪ ਨੂੰ ਬੇਗੁਨਾਹ ਸਾਬਤ ਕਰਨ ਦੀ ਕੋਸ਼ਿਸ਼ ਕਰਦਾ, ਪਰ ਕਾਨੂੰਨ ਆ ਜਿਹੜਾ ਸਬੂਤਾਂ 'ਤੇ ਚੱਲਦਾ ਤੇ ਗੁਰਨਾਮ ਆ ਜਿਹੜਾ ਗੱਜ ਵਜਾ ਕੇ ਕੋਰਟ ਦੇ ਵਿੱਚ ਉਹਦੇ ਵਿਰੁੱਧ ਗਵਾਹੀ ਦਿੰਦਾ। ਤੇ ਜਿਸ ਦਿਨ ਫੈਸਲਾ ਆਉਣਾ ਹੁੰਦਾ, ਉਸ ਦਿਨ ਉਹਦੀ ਧੀ ਆ ਜਿਹੜੀ ਉਹ ਮੌਕੇ 'ਤੇ ਆਉਂਦੀ ਆ ਤੇ ਉਹ ਜੱਜ ਨੂੰ ਜੋ ਗੱਲ ਕਹਿੰਦੀ ਆ, ਉਹ ਜੱਜ ਨੂੰ ਕਹਿੰਦੀ ਆ, ਜੱਜ ਜਦੋਂ ਹਨਾ ਜਦੋਂ ਐਂਟਰੀ ਕਰਦੀ ਆ ਤਾਂ ਸਿਕਿਉਰਿਟੀ ਗਾਰਡ ਉਹਨੂੰ ਰੋਕਣ ਦੀ ਕੋਸ਼ਿਸ਼ ਕਰਦੇ ਆ, ਤਾਂ ਜੱਜ ਇਸ਼ਾਰਾ ਕਰਦਾ ਵੀ ਇਹਨੂੰ ਆਉਣ ਦਿਓ, ਤੇ ਉਹ ਕੁੜੀ ਨੂੰ ਸਿੱਧਾ ਆਪਦੇ ਕੋਲ ਬੁਲਾਉਂਦਾ। ਉਹਨੂੰ ਕਹਿੰਦਾ ਵੀ ਦੇਖ ਪੁੱਤ, ਹੁਣ ਤਾਂ ਫੈਸਲਾ ਹੋਣ ਵਾਲਾ, ਮੈਨੂੰ ਪਤਾ ਤੂੰ ਆਪਣੇ ਪਿਓ ਨੂੰ ਛਡਾਉਣ ਦੀ ਹਨਾ, ਉਹਨੂੰ ਬੇਗੁਨਾਹ ਸਾਬਤ ਕਰਨ ਦੀ ਗੁਹਾਰ ਲਾਏਂਗੀ, ਪਰ ਇਹ ਕਾਨੂੰਨ ਆ ਜਿਹੜਾ ਜਜ਼ਬਾਤਾਂ 'ਤੇ ਨਹੀਂ ਚੱਲਦਾ। ਕੋਈ ਬੱਚਾ ਜਿਹਦਾ ਪਿਓ ਚਾਹੇ ਜਿੰਨੀ ਵੱਡੀ ਮਰਜ਼ੀ ਗਲਤੀ ਕਰ ਦੇ, ਉਹਨੂੰ ਇਹੀ ਲੱਗੂਗਾ ਵੀ ਮੇਰਾ ਪਿਓ ਬੇਗੁਨਾਹ, ਜਿਵੇਂ ਤੇਰਾ ਪਿਓ ਕਹਿੰਦਾ ਵੀ ਮੈਂ ਬੇਗੁਨਾਹ, ਪਰ ਉਹਦੀ ਬੇਗੁਨਾਹੀ ਦਾ ਕੋਈ ਸਬੂਤ ਤਾਂ ਹੋਵੇ। ਉਹ ਕਹਿੰਦੀ ਕਿ ਬੇਗੁਨਾਹੀ ਦੇ ਸਬੂਤ ਮੇਰੇ ਕੋਲ ਹੈਗੇ ਆ ਤੇ ਮੈਂ ਚਾਹੁੰਦੀ ਆ ਵੀ ਤੁਸੀਂ ਮੇਰੀ ਸਾਰੀ ਗੱਲ ਸੁਣੋ, ਮੈਂ ਤੁਹਾਡੇ ਸਾਹਮਣੇ ਸਬੂਤ ਵੀ ਪੇਸ਼ ਕਰੂੰਗੀ। ਫਿਰ ਉਹ ਦੇਖਦਾ ਵੀ ਕੋਰਟ ਦਾ ਸਮਾਂ ਹੋਣ ਵਾਲਾ, ਉਹ ਕੁੜੀ ਦੇ ਕਹਿਣ ਤੇ ਤੁਰੰਤ ਫੈਸਲਾ ਬਦਲ ਲੈਂਦਾ, ਉਹਨੇ ਸਜ਼ਾ ਸੁਣਾਉਣੀ ਹੁੰਦੀ ਆ। ਤੇ ਉਹ ਜੱਜ ਦੇ ਕੰਨ ਦੇ ਵਿੱਚ ਇਹ ਕਹਿੰਦੀ ਆ ਕਿ ਤੁਹਾਨੂੰ ਅਪਾਹਜ ਬਣਾਉਣ ਦੇ ਪਿੱਛੇ ਕਿਹਦਾ ਹੱਥ ਆ ਤੇ ਮੇਰੇ ਪਿਓ ਨੂੰ ਫਸਾਉਣ ਦੇ ਪਿੱਛੇ ਕਿਹਦਾ ਹੱਥ ਆ, ਮੈਂ ਤੁਹਾਨੂੰ ਇਹ ਸਾਬਤ ਕਰ ਦੂੰਗੀ, ਬਸ ਤੁਸੀਂ ਇੱਕ ਦਿਨ ਦੀ ਮੋਹਲਤ ਦੇ ਦਿਓ। ਤੇ ਜੱਜ ਨੂੰ ਵੀ ਇਹ ਹੁੰਦਾ ਵੀ ਫੈਸਲਾ ਹੀ ਸੁਣਾਉਣਾ, ਫੈਸਲਾ ਮੇਰਾ ਬਣਿਆ ਪਿਆ, ਇੱਕ ਦਿਨ ਦੀ ਮੋਹਲਤ ਤਾਂ ਦੇਣੀ ਚਾਹੀਦੀ ਆ। ਚਲੋ ਉਹ ਨਾ ਕੋਰਟ ਦੇ ਵਿੱਚ ਇਹ ਆਰਡਰ ਕਰਦਾ ਵੀ ਇਸ ਕੇਸ ਦਾ ਫੈਸਲਾ ਅੱਜ ਦੀ ਬਜਾਏ ਹੁਣ ਕੱਲ੍ਹ ਨੂੰ 12 ਵਜੇ ਸੁਣਾਇਆ ਜਾਊ।
ਇਹ ਗੱਲ ਸੁਣ ਕੇ ਸਾਰੇ ਲੋਕ ਆ ਜਿਹੜੇ ਹੱਕੇ ਬੱਕੇ ਰਹਿ ਜਾਂਦੇ ਆ ਤੇ ਗੁਰਨਾਮ ਸਿੰਘ ਰੌਲਾ ਪਾਉਂਦਾ ਵੀ ਜਦੋਂ ਫੈਸਲਾ ਹੋ ਗਿਆ, ਫੈਸਲਾ ਕਿਉਂ ਨਹੀਂ ਸੁਣਾਇਆ ਜਾ ਰਿਹਾ? ਸਰਬਜੀਤ ਹੈਰਾਨ ਹੁੰਦਾ ਵੀ ਇਹਨੂੰ ਕਿੱਡੀ ਕਾਹਲ ਆ ਵੀ ਮੈਨੂੰ ਸਜ਼ਾ ਹੋਵੇ। ਪਰ ਸਰਬਜੀਤ ਆਪਣੀ ਧੀ ਵੱਲ ਹੈਰਾਨੀ ਨਾਲ ਵੇਖਦਾ ਵੀ ਇਹਦੇ ਕੋਲ ਇਹੋ ਜਿਹਾ ਕੀ ਸਬੂਤ ਆ, ਤੇ ਉਹਨੂੰ ਵਿਸ਼ਵਾਸ ਵੀ ਹੁੰਦਾ ਆਪਦੀ ਧੀ ਤੇ। ਚਲੋ ਉਹ ਪਰਮਾਤਮਾ ਦਾ ਸ਼ੁਕਰ ਕਰਦਾ। ਉਸ ਤੋਂ ਬਾਅਦ ਪੁਲਿਸ ਆ ਜਿਹੜੀ ਉਹ ਸਰਬਜੀਤ ਨੂੰ ਜੇਲ੍ਹ 'ਚ ਲੈ ਜਾਂਦੀ ਆ। ਕੁੜੀ ਆਪਦੇ ਪਿਓ ਨੂੰ ਮਿਲਣਾ ਚਾਹੁੰਦੀ ਹੁੰਦੀ ਆ, ਪਰ ਪੁਲਿਸ ਉਹਨੂੰ ਮਿਲਣ ਨਹੀਂ ਦਿੰਦੀ। ਉਸ ਤੋਂ ਬਾਅਦ ਅਗਲੇ ਦਿਨ ਦੀ ਕਾਰਵਾਈ ਆ ਜਿਹੜੀ ਉਹ ਸ਼ੁਰੂ ਹੁੰਦੀ ਆ ਤੇ ਅਗਲੇ ਦਿਨ ਵੈਸੇ ਤਾਂ ਫੈਸਲਾ ਸੁਣਾਉਣਾ ਹੁੰਦਾ, ਪਰ ਫੈਸਲਾ ਸੁਣਾਉਣ ਤੋਂ ਪਹਿਲਾਂ ਜੱਜ ਕਹਿੰਦਾ ਕਿ ਮੈਂ ਇੱਕ ਮੌਕਾ ਸਰਬਜੀਤ ਦੀ ਧੀ ਨੂੰ ਦੇਣਾ ਚਾਹੁੰਦਾ ਕਿ ਉਹ ਆਪਣੇ ਪਿਓ ਦੇ ਹੱਕ ਵਿੱਚ ਕੀ ਕਹਿਣਾ ਚਾਹੁੰਦੀ ਆ, ਉਹ ਕੋਈ ਸਬੂਤ ਪੇਸ਼ ਕਰਨਾ ਚਾਹੁੰਦੀ ਆ। ਤਾਂ ਫਿਰ ਉਹ ਵਕੀਲ ਦੇ ਰਾਹੀਂ ਸਬੂਤ ਪੇਸ਼ ਕਰਦੀ ਆ। ਸਬੂਤ ਪੇਸ਼ ਕਰਦੀ ਆ ਕਿ ਜਿਹੜੇ ਅਖਬਾਰ ਤੇ ਐਕਸੀਡੈਂਟ ਦੀ ਖਬਰ ਸਰਬਜੀਤ ਨੇ ਪੜ੍ਹੀ ਸੀ, ਉਹ ਅਖਬਾਰ ਸਾਂਭਿਆ ਪਿਆ ਸੀ। ਜਦੋਂ ਕੁਲਜੀਤ ਨੂੰ ਇਹ ਲੱਗਿਆ ਵੀ ਹੁਣ ਮੇਰਾ ਪਿਓ ਜਮਾਂ ਫਸਣ ਵਾਲਾ, ਜਦੋਂ ਆਪਦੇ ਪਿਓ ਨੂੰ ਪੁੱਛਦੀ ਹੈ ਤੇ ਉਹਦਾ ਪਿਓ ਕਹਿੰਦਾ ਵੀ ਮੈਂ ਬੇਗੁਨਾਹ, ਉਹਨੂੰ ਯਕੀਨ ਹੁੰਦਾ ਵੀ ਮੇਰਾ ਪਿਓ ਬੇਗੁਨਾਹ, ਪਰ ਉਹ ਸਬੂਤ ਲੱਭਦੀ ਆ ਤੇ ਉਹ ਨਾ ਆਪਦੇ ਪਿਓ ਨੂੰ ਕਹਿੰਦੀ ਆ ਵੀ ਕੋਈ ਇਹੋ ਜਿਹੀ ਗੱਲ ਯਾਦ ਕਰੋ। ਉਹਦੇ ਪਿਓ ਦੇ ਕੁਛ ਨਹੀਂ ਯਾਦ ਆਉਂਦਾ, ਪਰ ਕੁਲਜੀਤ ਦੇ ਇੱਕ ਗੱਲ ਯਾਦ ਆਉਂਦੀ ਆ ਵੀ ਜਦੋਂ ਸਰਬਜੀਤ ਕੁਲਜੀਤ ਨਾਲ ਇੱਕ ਦਿਨ ਇਹ ਗੱਲ ਕਰਦਾ ਹੁੰਦਾ ਵੀ ਅੱਜ ਪੁੱਤ ਤੇਰਾ ਚਾਚਾ ਗੁਰਨਾਮ ਕਾਲੀ ਗੱਡੀ ਲੈ ਕੇ ਆਇਆ ਸੀ ਤੇ ਉਹ ਗੱਡੀ ਮੈਂ ਕਿਤੇ ਦੇਖੀ ਲੱਗਦੀ ਆ। ਤਾਂ ਇਹ ਗੱਲ ਸਰਬਜੀਤ ਦੀ ਧੀ ਕੁਲਜੀਤ ਦੇ ਦਿਮਾਗ 'ਚ ਹੁੰਦੀ ਆ ਵੀ ਇਸ ਗੱਲ ਪਿੱਛੇ ਵੀ ਗੁਰਨਾਮ ਚਾਚੇ ਦਾ ਪਿਓ ਦੇ ਖਿਲਾਫ ਹੋਣਾ ਪੱਕਾ ਕੋਈ ਨਾ ਕੋਈ ਸਾਜ਼ਿਸ਼ ਆ। ਉਹ ਕੁਦਰਤੀ ਜਿਹੜਿਆ ਹਨਾ ਮਤਲਬ ਸਰਬਜੀਤ ਡਾਇਰੀ ਲਿਖਦਾ ਹੁੰਦਾ ਸੀ ਇੱਕ, ਤੇ ਜਿਹੜੀਆਂ ਚੀਜ਼ਾਂ ਉਹਨੂੰ ਲੱਗਦੀਆਂ ਸੀ ਅਖਬਾਰ ਵਗੈਰਾ ਉਹ ਸਾਂਭ ਕੇ ਰੱਖਦਾ ਸੀ। ਤੇ ਉਹ ਆਪਣੇ ਪਿਓ ਦੇ ਕਮਰੇ ਦੇ ਵਿੱਚ ਜਾ ਕੇ ਉਹਦੀ ਅਲਮਾਰੀ ਵੇਖਦੀ ਆ, ਅਲਮਾਰੀ ਦੇ ਵਿੱਚ ਡਾਇਰੀ ਵੇਖਦੀ ਆ। ਜਦੋਂ ਕੁਲਜੀਤ ਨੇ ਡਾਇਰੀ ਖੋਲ੍ਹੀ ਸੀ ਤਾਂ ਉਹ ਡਾਇਰੀ ਪੜ੍ਹਦੀ ਆ, ਜਿਸ ਦਿਨ ਸਰਬਜੀਤ ਨੇ ਗੁਰਨਾਮ ਨੂੰ ਇਹ ਗੱਲ ਕਹੀ ਹੁੰਦੀ ਆ ਵੀ ਤੇਰੀ ਸਕੋਰਪੀਓ ਦੇ ਨਾਲ ਐਕਸੀਡੈਂਟ ਹੋਇਆ ਪਿਆ, ਉਹ ਵੀ ਉਹ ਲਿਖਦਾ। ਜਦੋਂ ਉਹ ਪੜ੍ਹਦੀ ਆ ਤਾਂ ਫਿਰ ਉਹ ਸਮਝ ਜਾਂਦੀ ਆ ਵੀ ਗੁਰਨਾਮ ਚਾਚੇ ਨੇ ਡੈਡੀ ਤੋਂ ਕੁਛ ਲੁਕੋਇਆ, ਵੀ ਜੇ ਚਾਚੇ ਦੀ ਗੱਡੀ ਨਾਲ ਐਕਸੀਡੈਂਟ ਹੋਇਆ ਇਹਦਾ ਮਤਲਬ ਚਾਚਾ ਕੁਛ ਲੁਕੋ ਰਿਹਾ। ਫਿਰ ਉਸ ਤੋਂ ਬਾਅਦ ਉਹ ਅਖਬਾਰ ਦੇਖਦੀ ਆ, ਅਖਬਾਰ ਦੇ ਉੱਤੇ ਉਹੀ ਸਕੋਰਪੀਓ ਦੀ ਗੱਡੀ ਹੁੰਦੀ ਆ ਤੇ ਫਿਰ ਉਹਦੇ ਦਿਮਾਗ ਦੇ ਵਿੱਚ ਇਹ ਗੱਲ ਆਉਂਦੀ ਆ ਵੀ ਗੁਰਨਾਮ ਚਾਚਾ ਮੇਰੇ ਪਿਓ ਨੂੰ ਇਸ ਕਰਕੇ ਫਸਾ ਰਿਹਾ ਵੀ ਮੇਰੇ ਪਿਓ ਕੋਲ ਇੱਕ ਸਬੂਤ ਆ, ਇੱਕ ਗੱਲ ਆ, ਉਹਦਾ ਇੱਕ ਰਾਜ ਆ ਵੀ ਉਹਦੀ ਗੱਡੀ ਇੱਕ ਜੱਜ ਦੇ ਵਿੱਚ ਵੱਜੀ ਆ। ਤੇ ਉਹਨਾਂ ਜੱਜ ਕੋਲ ਮਤਲਬ ਵਕੀਲ ਕੋਲ ਜਾ ਕੇ ਉਹ ਅਖਬਾਰ ਦੀ ਫੋਟੋ ਤੇ ਆਪਦੇ ਪਿਓ ਦੀ ਡਾਇਰੀ ਦਿਖਾਉਂਦੀ ਆ। ਤੇ ਜਦੋਂ ਉਹ ਜੱਜ ਨੂੰ ਕਹਿੰਦੀ ਆ ਵੀ ਤੁਹਾਡਾ ਐਕਸੀਡੈਂਟ ਹੋਇਆ ਸੀ ਜਿਹੜੀ ਗੱਡੀ ਨਾਲ, ਕਾਲੀ ਸਕੋਰਪੀਓ ਨਾਲ, ਤੁਸੀਂ ਉਸ ਤੋਂ ਬਾਅਦ ਵੀ ਅਖਬਾਰ ਦੇ ਵਿੱਚ ਖਬਰ ਲਵਾਈ ਹੈ ਵੀ ਜੇ ਕੋਈ ਇਸ ਗੱਡੀ ਬਾਰੇ ਦੱਸੂਗਾ ਤਾਂ ਉਹਨੂੰ ਇਨਾਮ ਦਿੱਤਾ ਜਾਊਗਾ, ਵੀ ਆਹ ਉਹ ਗੱਡੀ। ਜੱਜ ਜਦੋਂ ਅਖਬਾਰ ਦੀ ਉਹ ਕਟਿੰਗ ਦੇਖਦਾ, ਅਖਬਾਰ ਦੀ ਖਬਰ ਦੇਖਦਾ, ਤਾਂ ਜੱਜ ਦੀ ਫੋਟੋ ਵੀ ਹੁੰਦੀ ਆ।
ਤੇ ਉਹ ਕਹਿੰਦਾ ਵੀ ਹਾਂ, ਇਹ ਤਾਂ ਮੇਰੀ ਕੋਈ ਖਬਰ ਆ। ਫਿਰ ਉੱਥੇ ਸਰਬਜੀਤ ਦਾ ਵਕੀਲ ਇਹ ਸਾਬਤ ਕਰਦਾ ਵੀ ਜਿਹੜਾ 30 ਲੱਖ ਦਾ ਗਬਨ ਹੋਇਆ, ਇਹਦੇ ਪਿੱਛੇ ਗੁਰਨਾਮ ਦਾ ਹੀ ਹੱਥ ਆ, ਕਿਉਂਕਿ ਗੁਰਨਾਮ ਦੇ ਸਾਹਮਣੇ ਸਰਬਜੀਤ ਨੇ ਆਪਣੀ ਧੀ ਦੀ ਪੜ੍ਹਾਈ ਲਈ ਲੋਨ ਦੀ ਗੱਲ ਕੀਤੀ ਸੀ ਤੇ ਗੁਰਨਾਮ ਨੇ ਇਹ ਸਾਬਤ ਕਰਤਾ ਵੀ ਸਰਬਜੀਤ ਲੋਨ ਮੰਗਦਾ ਸੀ, ਬੈਂਕ ਨੇ ਇਹਨੂੰ ਲੋਨ ਨਹੀਂ ਦਿੱਤਾ, ਵੀ ਇਹਦੇ ਵਿੱਚ ਵੀ ਗੁਰਨਾਮ ਦਾ ਹੀ ਹੱਥ ਹੋਊ। ਤੇ ਜਦੋਂ ਦੁਬਾਰਾ ਸਾਰਾ ਕੇਸ ਖੋਲ੍ਹਿਆ ਜਾਂਦਾ, ਜੱਜ ਵੀ ਹੈਰਾਨ ਰਹਿ ਜਾਂਦਾ। ਤਾਂ ਫਿਰ ਵਕੀਲ ਆ ਜਿਹੜਾ ਉਹ ਪੂਰੀ ਇਨਕੁਆਇਰੀ ਕਰਦਾ ਤੇ ਇਹ ਗੱਲ ਸਾਬਤ ਹੋ ਜਾਂਦੀ ਆ ਵੀ ਗੁਰਨਾਮ ਕੋਲ ਸਰਬਜੀਤ ਨੂੰ ਫਸਾਉਣ ਦੀ ਇੱਕ ਵਜ੍ਹਾ ਹੈਗੀ ਆ। ਤੇ ਜਦੋਂ ਗੁਰਨਾਮ ਨੂੰ ਗ੍ਰਿਫਤਾਰ ਕਰਕੇ ਉਹ 'ਤੇ ਸਖਤੀ ਕੀਤੀ ਜਾਂਦੀ ਆ, ਤਾਂ ਗੁਰਨਾਮ ਆਪਣੇ ਮੂੰਹੋਂ ਸਾਰੀ ਗੱਲ ਦੱਸਦਾ। ਉਹ ਕਹਿੰਦਾ ਵੀ ਹਾਂ, ਵੀ ਜਦੋਂ ਮੈਨੂੰ ਸਰਬਜੀਤ ਨੇ ਆ ਕੇ ਕਿਹਾ ਵੀ ਤੇਰੀ ਗੱਡੀ ਨਾਲ ਐਕਸੀਡੈਂਟ ਹੋਇਆ, ਮੈਨੂੰ ਪਤਾ ਸੀ ਮੈਥੋਂ ਹੀ ਜੱਜ ਦਾ ਐਕਸੀਡੈਂਟ ਹੋਇਆ ਸੀ ਤੇ ਮੈਂ ਇਹ ਗੱਲ ਲੁਕੋਈ ਸੀ। ਮੈਨੂੰ ਪਤਾ ਸੀ ਵੀ ਇਹ ਕਿਸੇ ਨਾ ਕਿਸੇ ਦਿਨ ਮੈਨੂੰ ਫਸਾ ਨਾ ਦੇਵੇ। ਪਰ ਸਰਬਜੀਤ ਕਹਿੰਦਾ ਵੀ ਮੇਰੇ ਮਨ 'ਚ ਤੈਨੂੰ ਫਸਾਉਣ ਵਾਲੀ ਕੋਈ ਗੱਲ ਨਹੀਂ ਸੀ, ਮੈਂ ਤੈਨੂੰ ਸਿਰਫ ਇਹ ਕਿਹਾ ਸੀ ਵੀ ਤੂੰ ਧਿਆਨ ਰੱਖੀਂ, ਵੀ ਵੈਸੇ ਤਾਂ ਤੈਨੂੰ ਇਸ ਗੱਲ ਦੇ ਵਿੱਚ ਅੱਗੇ ਆਉਣਾ ਚਾਹੀਦਾ ਸੀ, ਤੈਨੂੰ ਭੱਜਣਾ ਨਹੀਂ ਚਾਹੀਦਾ ਸੀ। ਪਰ ਗੁਰਨਾਮ ਨੂੰ ਇਹ ਸੀ ਵੀ ਇਹ ਮੈਨੂੰ ਫਸਾਊਗਾ, ਇਸ ਲਈ ਉਹਨੇ ਉਹ ਪੁਆਇੰਟ ਇਕੱਠੇ ਕੀਤੇ ਵੀ ਇਹ ਕਰਜ਼ਾ ਮੰਗਦਾ ਸੀ, ਇਹ ਕਾਰਨ ਹੋ ਸਕਦਾ। ਉਹਨੇ ਪੂਰੇ ਦਿਮਾਗ ਨਾਲ ਚਾਲ ਚੱਲੀ ਤੇ ਉੱਥੇ ਸਰਬਜੀਤ ਬੇਵੱਸ ਹੋ ਗਿਆ ਸੀ। ਪਰ ਕਹਿੰਦੇ ਆ ਕਿ ਸੱਚਾਈ ਦੀ ਹਮੇਸ਼ਾ ਜਿੱਤ ਹੁੰਦੀ ਆ। ਦਲੇਰ ਸਰਬਜੀਤ ਦੀ ਦਲੇਰ ਧੀ ਕੁਲਜੀਤ ਨੇ ਜਮਾਂ ਮੌਕੇ ਤੇ ਆ ਕੇ ਆਪਣੇ ਪਿਓ ਨੂੰ ਬੇਗੁਨਾਹ ਸਾਬਤ ਕਰਤਾ ਤੇ ਉਹ ਜੱਜ ਜਿਹੜਾ ਕਿ ਉਸ ਐਕਸੀਡੈਂਟ ਦੇ ਵਿੱਚ ਅਪਾਹਿਜ ਹੋ ਗਿਆ ਸੀ, ਉਹਨੂੰ ਮਾਰ ਕੇ ਭੱਜਣ ਵਾਲਾ ਗੁਰਨਾਮ ਵੀ ਫੜਿਆ ਗਿਆ ਸੀ। ਇੱਥੇ ਜੱਜ ਤੇ ਵਕੀਲ ਤੇ ਕੋਰਟ ਦੇ ਵਿੱਚ ਬੈਠੇ ਸਾਰੇ ਲੋਕ ਕੁਲਜੀਤ ਦੀ ਬਹਾਦਰੀ ਤੇ ਉਹਦੇ ਤੇਜ਼ ਦਿਮਾਗ ਤੇ ਉਹਨੂੰ ਬੜਾ ਵਾਹ ਵਾਹ ਕਰਦੇ ਨੇ ਤੇ ਉਹ ਹੈਰਾਨ ਰਹਿ ਜਾਂਦੇ ਆ ਵੀ ਦੇਖੋ, ਇੱਕ ਕੁੜੀ ਦਾ ਇੰਨਾ ਦਿਮਾਗ ਹੋ ਸਕਦਾ। ਤੇ ਉੱਥੇ ਜੱਜ ਕਹਿੰਦਾ ਕਿ ਤੈਨੂੰ ਪੁੱਤ ਵਕੀਲ ਬਣਨਾ ਚਾਹੀਦਾ ਤੇ ਵਕੀਲ ਤੋਂ ਬਾਅਦ ਤੈਨੂੰ ਜੱਜ ਬਣਨਾ ਚਾਹੀਦਾ। ਤੇ ਉਹ ਕਹਿੰਦੀ ਵੀ ਮੈਂ ਤਾਂ ਬਣਨਾ ਇੰਜੀਨੀਅਰ ਵੀ ਚਾਹੁੰਦੀ ਸੀ, ਪਰ ਆਰਥਿਕ ਹਾਲਾਤਾਂ ਨੇ ਸਾਡਾ ਸਾਥ ਨਹੀਂ ਦਿੱਤਾ। ਤੇ ਉੱਥੇ ਨਾ ਫਿਰ ਕੁਲਜੀਤ ਦੇ ਨਾਂ ਤੇ ਸਾਰੇ ਲੋਕ ਖੜ੍ਹੇ ਹੋ ਕੇ ਤਾੜੀਆਂ ਮਾਰਦੇ ਆ ਤੇ ਜੱਜ ਫਿਰ ਉਸੇ ਫੈਸਲੇ ਨੂੰ ਬਦਲ ਕੇ ਗੁਰਨਾਮ ਆ ਜਿਹੜਾ ਉਹ ਦੋਸ਼ੀ ਬਣ ਜਾਂਦਾ ਤੇ ਸਰਬਜੀਤ ਨੂੰ ਬਾਇੱਜ਼ਤ ਬਰੀ ਕਰ ਦਿੱਤਾ ਜਾਂਦਾ। ਵੀ ਇੱਕ ਕੁੜੀ ਜਿਹਦੇ ਪਿਓ ਨੇ ਉਹਨੂੰ ਇੰਨੇ ਚਾਵਾਂ ਲਾਡਾਂ ਨਾਲ ਪਾਲਿਆ, ਇੰਨੀ ਦਲੇਰ ਬਣਾਇਆ ਵੀ ਉਹ ਅੰਤ ਤੱਕ ਨਹੀਂ ਹਾਰੀ ਤੇ ਉਹਨੇ ਆਪਣੇ ਬੇਗੁਨਾਹ ਪਿਤਾ ਨੂੰ ਕਿਵੇਂ ਆਖਰ ਦੇ ਮੌਕੇ ਬਚਾਇਆ। ਇਸ ਕਹਾਣੀ ਬਾਰੇ ਤੁਹਾਡੇ ਕੀ ਵਿਚਾਰ ਨੇ, ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ। ਮੈਨੂੰ ਕੁਲਜੀਤ ਦੀ ਬਹਾਦਰੀ ਤੇ ਬੜਾ ਮਾਣ ਹੋਇਆ ਤੇ ਕੁੜੀਆਂ ਵੀ ਕਿਸੇ ਗੱਲੋਂ ਘੱਟ ਨਹੀਂ ਹੁੰਦੀਆਂ। ਜਿਹੋ ਜਿਹੇ ਸੰਸਕਾਰ ਅਸੀਂ ਆਪਣੇ ਬੱਚਿਆਂ ਨੂੰ ਦੇਵਾਂਗੇ, ਸਾਡੇ ਬੱਚੇ ਉੱਦਾਂ ਦੇ ਹੀ ਬਣਨਗੇ। ਕਿਵੇਂ ਲੱਗੀ ਤੁਹਾਨੂੰ ਕਹਾਣੀ, ਕਮੈਂਟ ਬਾਕਸ ਵਿੱਚ ਜ਼ਰੂਰ ਦੱਸਿਓ। ਸਤਿ ਸ਼੍ਰੀ ਅਕਾਲ ਜੀ।